ਬੂੜੇ ਬੂੜੇ ਦਰ ਸਨ, ਨਿੱਕੇ ਨਿੱਕੇ ਘਰ ਸਨ। ਨਾ ਟੈਲੀਫੋਨ ਸੀ, ਕਿਤਨਾ ਸਕੂਨ ਸੀ, ਬਿਜਲੀ ਨਾ ਗੈਸ ਸੀ, ਨਾ ਹੀ ਕੋਲ ਕੈਸ਼ ਸੀ। ਘਰ ਘਰ ਦਾਣੇ ਸਨ, ਕਮਲੇ ਸਿਆਣੇ ਸਨ, ਚੋਰੀ ਨਾ ਚਕਾਰੀ ਸੀ, ਖੁੱਲ੍ਹੇ ਆਮ ਯਾਰੀ ਸੀ, ਖੁੱਲ੍ਹੀ ਕਪਾਸ ਸੀ, ਪੂਰਾ ਲਿਬਾਸ ਸੀ। ਮੀਆਂ ਨਾ ਜ਼ਰਦਾਰੀ ਸੀ, ਨਾ ਕੋਈ ਬਿਮਾਰੀ ਸੀ। ਮੀਆਂ ਨਾ ਜ਼ਰਦਾਰੀ ਸੀ, ਨਾ ਕੋਈ ਬਿਮਾਰੀ ਸੀ। ਲੋਕ ਦਿਲ ਵਾਲੇ ਸਨ, ਨੂਰ ਦੇ ਉਜਾਲੇ ਸਨ, ਸੁਬਹ ਉੱਠ ਜਾਂਦੇ ਸਨ, ਕੰਮ ਮੁੱਕ ਜਾਂਦੇ ਸਨ। ਸੁਰ ਸੰਗੀਤ ਸਨ, ਪਿਆਰ ਵਾਲੇ ਗੀਤ ਸਨ। ਸੁਰ ਸੰਗੀਤ ਸਨ, ਪਿਆਰ ਵਾਲੇ ਗੀਤ ਸਨ। ਟੱਪੇ ਤੇ ਮਾਹੀਏ ਸਨ, ਢੋਲ ਸਿਪਾਹੀਏ ਸਨ, ਖੂਹਾਂ ਦਾ ਪਾਣੀ ਸੀ, ਪਿਆਰ ਦੀ ਕਹਾਣੀ ਸੀ। ਅਦਬ ਇਹਤਰਾਮ ਸੀ, ਮਿੱਠੜੀ ਜ਼ਬਾਨ ਸੀ। ਅਦਬ ਇਹਤਰਾਮ ਸੀ, ਮਿੱਠੜੀ ਜ਼ਬਾਨ ਸੀ। ਬੋਹੜ ਦੀਆਂ ਛਾਵਾਂ ਸਨ, ਆਪਣੀਆਂ ਮਾਵਾਂ ਸਨ, ਖਰੇ ਸੁੱਚੇ ਪਿਆਰ ਸਨ, ਯਾਰ ਵੀ ਦਿਲਦਾਰ ਸਨ। ਪਿੰਡ ਦੀਆਂ ਰਾਤਾਂ ਸਨ, ਜੰਜਾਂ ਤੇ ਬਰਾਤਾਂ ਸਨ, ਹਰ ਕਿਸੇ ਨੇ ਨੱਚਣਾ, ਕਿਸੇ ਵੀ ਨਾ ਡੱਕਣਾ। ਪਿੰਡ ਪਿੰਡ ਤਮਾਸ਼ੇ ਸਨ, ਬੁੱਲ੍ਹੀਆਂ ਤੇ ਹਾਸੇ ਸਨ, ਖਤਰਾ ਨਾ ਖੌਫ ਸੀ, ਨਾ ਕਲਾਸ਼ਨਕੋਫ ਸੀ। ਖਤਰਾ ਨਾ ਖੌਫ ਸੀ, ਨਾ ਕਲਾਸ਼ਨਕੋਫ ਸੀ। ਚੰਨ ਨਾਲ ਤਾਰੇ ਸਨ, ਰਾਵੀ ਦੇ ਕਿਨਾਰੇ ਸਨ, ਵਗਦਾ ਚਨਾਬ ਸੀ, ਹਰ ਕਿੱਲਾ ਸੈਰਾਬ ਸੀ। ਹਰ ਪਾਸੇ ਹਰਿਆਲੀ ਸੀ, ਕਿਸਾਨ ਦੀ ਖੁਸ਼ਹਾਲੀ ਸੀ, ਘਰ ਦਾ ਘਿਓ ਸੀ, ਕੋਲੈਸਟਰੋਲ ਵੀ ਲੋ ਸੀ। ਘਰ ਦਾ ਘਿਓ ਸੀ, ਕੋਲੈਸਟਰੋਲ ਵੀ ਲੋ ਸੀ। ਬੰਦੇ ਸਿਹਤਮੰਦ ਸਨ, ਨਾ ਕਿ ਦੌਲਤਮੰਦ ਸਨ। ਬੰਦੇ ਸਿਹਤਮੰਦ ਸਨ, ਨਾ ਕਿ ਦੌਲਤਮੰਦ ਸਨ। ਹਰ ਕੋਈ ਨੇਕ ਨਾਮ ਸੀ, ਸ਼ਰਮ ਹਯਾ ਆਮ ਸੀ। ਥਾਂ ਥਾਂ ਤੇ ਮੇਲੇ ਸਨ, ਆਣ ਜਾਣ ਲਈ ਠੇਲੇ ਸਨ। ਕਰਨੈਲ ਸਨ, ਜਰਨੈਲ ਸਨ, ਨਾ ਦਿਲਾਂ ਵਿੱਚ ਮੈਲ ਸਨ। ਸਾਦਗੀ ਦਾ ਦੌਰ ਸੀ, ਸਾਦਗੀ ਦਾ ਦੌਰ ਸੀ, ਨਿੱਕਾ ਜਿਹਾ ਲਾਹੌਰ ਸੀ। ਪਾਣੀ ਵਾਲੇ ਘੜੇ ਸਨ, ਰੇਤ ਵਾਲੇ ਥੜੇ ਸਨ, ਘੜਿਆਂ ਤੇ ਟਾਸ ਸੀ, ਮਿਟ ਜਾਂਦੀ ਪਿਆਸ ਸੀ। ਛੱਤ ਉੱਤੇ ਸੌਂਦੇ ਸਨ, ਦੁੱਖ ਸੁੱਖ ਹੁੰਦੇ ਸਨ, ਜੰਗਲ ਤੇ ਬੇਲੇ ਸਨ, ਕਿੱਡੇ ਚੰਗੇ ਵੇਲੇ ਸਨ। ਜੰਗਲ ਤੇ ਬੇਲੇ ਸਨ, ਕਿੱਡੇ ਚੰਗੇ ਵੇਲੇ ਸਨ। ਥਰਾਂ ਤੇ ਖੀਰੇ ਸਨ, ਲੋਕੀ ਵੀ ਹੀਰੇ ਸਨ, ਕਣਕ ਤੇ ਕਮਾਦ ਸੀ, ਖਾਣ ਦਾ ਸਵਾਦ ਸੀ। ਹੀਰ ਸੀ, ਰਾਂਝਾ ਸੀ, ਨਾ ਚਰਸ ਨਾ ਗਾਂਜਾ ਸੀ। ਹੀਰ ਸੀ, ਰਾਂਝਾ ਸੀ, ਨਾ ਚਰਸ ਨਾ ਗਾਂਜਾ ਸੀ। ਬੰਬ ਨਾ ਧਮਾਕੇ ਸਨ, ਨਾ ਪੁਲਿਸ ਦੇ ਨਾਕੇ ਸਨ। ਬੰਬ ਨਾ ਧਮਾਕੇ ਸਨ, ਨਾ ਪੁਲਿਸ ਦੇ ਨਾਕੇ ਸਨ। ਸਸਤੇ ਜਿਹੇ ਸ਼ੌਕ ਸਨ, ਬੇਰੀਆਂ ਅਮਲੋਕ ਸਨ। ਸਸਤੇ ਜਿਹੇ ਸ਼ੌਕ ਸਨ, ਬੇਰੀਆਂ ਅਮਲੋਕ ਸਨ। ਗਰੀਬਾਂ ਲਈ ਫਰੂਟ ਸਨ, ਜਾਮਨ ਤੇ ਸ਼ਹਿਤੂਤ ਸਨ। ਗਰੀਬਾਂ ਲਈ ਫਰੂਟ ਸਨ, ਜਾਮਨ ਤੇ ਸ਼ਹਿਤੂਤ ਸਨ। ਸ਼ਹਿਰ ਚਕਵਾਲ ਸੀ, ਜੋਗੀ ਵੀ ਨਿਹਾਲ ਸੀ। ਸ਼ਹਿਰ ਚਕਵਾਲ ਸੀ, ਜੋਗੀ ਵੀ ਨਿਹਾਲ ਸੀ। ਹਾਲ ਦਿਲ ਸ਼ਾਦ ਸੀ, ਮੰਜ਼ਿਲ ਮੁਰਾਦ ਸੀ, ਪਾਕਿਸਤਾਨ ਜ਼ਿੰਦਾਬਾਦ ਸੀ।